ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲੱਗਦੇ ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਨਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਅੱਜ ਦੀ ਵਿਜ਼ਿਟ ਪਿੰਡ ਸੁੱਧ ਸਿੰਘ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਫਿਰੋਜ਼ਪੁਰ, ਬਾਈ ਪਿੱਪਲ ਦੇ ਫਾਰਮ ਤੇ ਪਹੁੰਚੇ ਆ। ਚੰਗੇ ਦੁਧਾਰੂ ਪਸ਼ੂ ਇੱਥੋਂ ਵੇਖਣ ਨੂੰ ਮਿਲਦੇ ਹਰ ਵੀਡੀਓ ਦੇ ਵਿੱਚ। ਇਸ ਵਾਰੀ ਵੀ ਨਗੀਨੇ ਹੀ ਜਿਹੜੇ ਕੱਢ ਕੇ ਲਿਆਇਆ ਏ ਨੀਲੀ ਰਾਵੀ ਦੇ ਵਿੱਚ ਸੱਜਣੋ। ਡਿਟੇਲ ਕਰਦੇ ਹਾਂ ਸਾਂਝੀ, ਧੰਨਵਾਦ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਜੋ ਚੈਨਲ ਨਾਲ ਜੁੜੇ ਜੇ, ਜੋ ਵੀਡੀਓ ਨੂੰ ਵੇਖਦੇ ਜੇ, ਦੱਬ ਕੇ ਸ਼ੇਅਰ ਕਰਦੇ ਜੇ। ਬਹੁਤ ਬਹੁਤ ਧੰਨਵਾਦ ਦਿਲ ਦੀਆਂ ਗਹਿਰਾਈਆਂ ਚੋਂ ਕਰਦੇ ਹਾਂ ਜੀ। ਠੀਕ ਆ, ਇਸੇ ਤਰ੍ਹਾਂ ਹੀ ਸਾਨੂੰ ਪਿਆਰ ਸਹਿਯੋਗ ਦਿੰਦੇ ਰਹੋ, ਅਸੀਂ ਤੁਹਾਡੀਆਂ ਦੁਆਵਾਂ ਦੇ ਸਿਰ ਤੇ ਉੱਡੇ ਫਿਰੀਏ। ਠੀਕ ਹੈ ਜੀ, ਜਾਇਜ਼ ਤੋਂ ਜਾਇਜ਼ ਕੀਮਤ ਦੇ ਵਿੱਚ ਤੁਹਾਨੂੰ ਖਰੀਦਦਾਰੀ ਕਰਾਈ ਦੀ ਆ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤੁਹਾਡਾ ਵੀ ਫਰਜ਼ ਬਣਦਾ ਹੈ। ਨਰਖ ਤੇ ਪਰਖ ਕਰਕੇ ਤਸੱਲੀ ਖਰੀਦਦਾਰੀ ਕਰਨੀ ਤੁਸਾਂ ਫਰਜ਼ ਸਮਝ ਕੇ, ਕਿਉਂਕਿ ਪੈਸੇ ਦੀ ਬਚਤ ਨੂੰ ਪੈਸਾ ਸਮਝਿਆ ਕਰੋ, ਬਚਤ ਕਿਵੇਂ ਕਰਨੀ ਆ। ਠੀਕ ਆ ਜੀ, ਤੇ ਆਓ ਕਰੀਏ ਡਿਟੇਲ ਸਾਂਝੀ ਤੁਹਾਡੇ ਨਾਲ। ਬਾਈ ਪਿੱਪਲ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਕਾਇਮ ਸ਼ੈਮ, ਚੜ੍ਹਦੀ ਕਲਾ, ਨਵੀਆਂ ਤਾਜ਼ੀਆਂ?
ਵਧੀਆ ਜੀ, ਠੀਕ ਠਾਕ ਵਧੀਆ ਜੀ। ਕਾਇਮ ਜੀ, ਕਾਇਮ ਜੀ, ਚੜ੍ਹਦੀ ਕਲਾ ਜੀ। ਨਵੀਆਂ ਤਾਜ਼ੀਆਂ ਬਸ ਠੀਕ ਆ ਜੀ।
ਅੱਛਾ ਚਲੋ ਜੀ, ਸ਼ੁਕਰ ਹੈ ਰੱਬ ਦੇ।
ਹਾਂਜੀ
ਨਗੀਨੇ ਟੌਪ ਦੇ ਫਿਰੋਜ਼ਪੁਰ ਵਾਲੇ।
ਹਾਂਜੀ, ਟੌਪ ਦੇ ਜੀ, ਫਿਰੋਜ਼ਪੁਰ ਵਾਲੇ।
ਵਾਹ ਵਾਹ।
ਹਾਂਜੀ।
ਐਡਰੈਸ ਕਰੀਏ ਨੋਟ ਜੀ।
ਐਡਰੈਸ ਜੀ ਆਪਣਾ ਪਿੰਡ ਸੁੱਧ ਸਿੰਘ ਵਾਲਾ ਜੀ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਵੀ ਫਿਰੋਜ਼ਪੁਰ, ਲੱਗ ਲੱਗਦੇ ਸ਼ਹਿਰ ਲੱਗਦੇ ਆਪਣੇ ਮੱਲਾਂ ਵਾਲਾ ਜੀ, ਮਖੂ ਵੀ ਲਾਗੇ ਜੀ।
ਹੂੰ ਅੱਛਾ, ਮੋਬਾਈਲ ਨੰਬਰ। ਹਾਂ ਠੀਕ ਹੈ ਜੀ,
ਫੋਨ ਨੰਬਰ ਜੀ ਸਤਾਨਵੇਂ ਸੱਤ ਪਚਾਨਵੇਂ ਜ਼ੀਰੋ ਵੀਹ ਉੱਨੀ।
ਠੀਕ ਆ। ਤੇ ਸ਼ੁਰੂਆਤ ਕਿੱਥੋਂ ਕਰੀਏ, ਮੈਂ ਤੋਂ ਤੇ ਝੋਟੀ ਤੋਂ ਕਰਨੀ ਹੈ?
ਝੋਟੀ ਤੋਂ ਕਰਨੀ, ਝੋਟੀ ਤੋਂ ਕਰਨੀ, ਮੈਂ ਤਾਂ ਕਰੋ।
ਮੈਂ ਤੋਂ ਕਰੀਏ ਹਨਾ। ਵਾਹ, ਨੀਲੀ ਰਾਵੀ, ਕਿੰਨਾ ਦੁੱਧ ਕੋਲ ਪੱਕਾ?
ਹਾਂਜੀ। ਦੁੱਧ ਜੀ ਅੱਜ ਤੀਜਾ ਦਿਨ ਹੋਇਆ ਸੂਈ ਨੂੰ ਜੀ, ਬਾਰਾਂ ਕਿਲੋ ਤਿਆਰ ਆ ਜੀ ਮੌਕੇ ਤੇ।
ਅੱਛਾ, ਬਾਰਾਂ ਕਿਲੋ ਬੌਲਾ ਤਿਆਰ ਹੀ ਆ ਹਨਾ, ਤੇ ਤੀਜਾ ਦਿਨ ਹੋ ਗਿਆ।
ਹਾਂਜੀ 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 ਹਾਂਜੀ।
ਵਾਹ ਜੀ ਵਾਹ। ਤੇ ਟਾਈਮ ਨੋਟ ਜ਼ਰੂਰ ਕਰਾ ਦਿਓ, ਅਡਰ ਕੁਆਲਿਟੀ ਦਾ ਭੈਣ ਭਰਾਵਾਂ ਨੂੰ ਪਤਾ ਲੱਗ ਜੇ ਸੱਜਣੋ, ਤੇ ਉਸ ਹਿਸਾਬ ਨਾਲ ਅੰਦਾਜ਼ਾ ਲਾਇਆ ਜਾਂਦਾ ਕਿ ਇੰਨਾ।
ਟਾਈਮ ਜੀ ਬਾਰਾਂ ਵਜ ਚੱਲੇ ਜੀ।
ਬਾਰਾਂ ਵਜ ਚੱਲੇ ਆ, ਮਿੰਟ ਚਾਰ ਪੰਜ ਸਗੋਂ ਘੱਟ ਆ ਬਾਰਾਂ ਤੋਂ।
ਹਾਂਜੀ
ਤੇ ਆ ਜਿਹੜਾ ਬੱਚਾ ਮਗਰ ਮੇਲ ਕਾਫ ਇਹਨੇ ਬੱਚਾ ਪਾਇਆ, ਕਾਲਾ ਬੱਚਾ ਏ, ਮੈਂ ਪਿਓਰ ਨੀਲੀ ਚ ਹਨਾ।
ਹਾਂਜੀ।
ਤੇ ਸੂਆ ਕਿੰਨਵਾਂ ਸੂਪੀ?
ਸੂਆ ਤੀਜਾ ਸੂਈ।
ਤੀਸਰਾ ਸੂਆ ਸੂਈ ਹੋਈ ਹਨਾ।
ਹਾਂਜੀ ਹਾਂਜੀ
ਸਿੰਗ ਸੁੰਗ ਚੰਗਾ, ਕਿੰਗਰਿਆਂ ਵਾਲਾ ਸਿੰਗ ਆਉਂਦਾ, ਤੇ ਥਣ ਭਾਂਡੇ ਦੀ ਚੰਗੀ ਸੱਜਣੋਂ ਖਬਰਦਾਰ ਆ।
ਹਾਂਜੀ
ਥਣ ਲੇਵਾ ਨੋਕ ਵਾਲਾ ਥਣ ਆ, ਮਿਲਕ ਮੈਨ ਵੀ ਚੰਗੀ, ਦੁੱਧ ਚੰਗਾ। ਬਾਰਾਂ ਤੋਂ ਸਟਾਰਟਿੰਗ ਹੀ ਕੀਤੀ ਆ ਨਾ, ਇਹ ਪੰਦਰਾਂ ਤੋਂ ਤਾਂ ਨਹੀਂ ਮੈਂ।
ਹਾਂਜੀ ਹਾਂਜੀ। ਪੰਦਰਾਂ ਪਲੱਸ ਜੀ, ਪੰਦਰਾਂ ਪਲੱਸ ਦਊਗੀ ਜੀ।
ਵਾਹ ਜੀ ਵਾਹ, ਤੋਰਾ ਕਰਾਈਏ ਚੈੱਕ ਖੋਲ ਕੇ ਕਰਮਾਂ ਵਾਲੀ ਦਾ।
ਹਾਂਜੀ ਹਾਂਜੀ।
ਬਾਰਾਂ ਪਲੱਸ ਸੱਜਣੋਂ ਸਟਾਰਟਿੰਗ ਹੀ ਕੀਤੀ ਆ, ਪੰਦਰਾਂ ਪਲੱਸ ਦੁੱਧ ਜਿਹੜਾ ਭਰੂਗੀ। ਮੈਂ ਵੱਡੀ ਆ, ਵਜਨ ਵੇਖੋ, ਕੱਦ ਵੇਖੋ, ਮੋਢੇ ਦੇ ਪਿੱਪਲ ਦੇ ਆਉਂਦੀ ਆ।
ਫੁੱਲ ਵੱਡੀ ਮੈਂ ਜੀ।
ਠੀਕ ਹੈ ਜੀ, ਪੂਰੀ ਓਕੇ ਰਿਪੋਰਟ ਆ ਹਨਾ।
ਆਇਆ
ਆ ਬੱਚਾ ਮਗਰ ਵਾਹ ਜੀ ਵਾਹ, ਤੋਰਾ ਤਾਰਾ ਵੀ ਚੰਗਾ ਏ, ਥਣ ਭਾਂਡੇ ਦੀ ਵੀ ਬਣਤਰ ਚੰਗੀ, ਬਿਲਕੁਲ ਓਕੇ ਆ। ਲਓ ਜੀ, ਕੱਦ ਵੇਖੋ ਕਿੱਡਾ ਵੱਡਾ ਕਰਮਾਂ ਵਾਲੀ। ਮੋੜ ਲਿਆਓ ਕੋਈ ਨਹੀਂ। ਵਾਹ ਜੀ ਵਾਹ, ਤੋਰਾ ਵੇਖੋ ਕਰਮਾਂ ਵਾਲੀ ਨੂੰ ਲੱਗਾ ਤੇ ਪਿੱਠ ਪੂੜਾ ਸੱਜਣੋ ਪੂਰਾ ਚੰਗਾ ਹੈ, ਬੋਡੀ ਸਟਰਕਚਰ ਚੰਗੇ ਦੀ ਢਾਂਚੇ ਦੀ ਆ।
ਤੋਰਾ ਵੇਖੋ ਜੀ ਕਰਮਾਂ ਵਾਲੀ ਦਾ।
ਠੀਕ ਆ ਜੀ, ਵਾਹ ਜੀ ਵਾਹ, ਲੈ ਚੱਲੋ ਕਰਮਾਂ ਵਾਲੀ ਨੂੰ।
ਬੱਚੇ ਦਾ ਕਰਦੇ
ਹਾਂ, ਬਾਰਾਂ ਕਿਲੋ ਬੌਲੇ ਤੋਂ ਗਿਣ ਲਓ, ਦੁੱਧ ਤੋਂ ਗਿਣ ਲਓ, ਸਟਾਰਟਿੰਗ ਕੀਤੀ ਇਹਨੇ। ਦੁੱਧ ਪੰਦਰਾਂ ਬਾਈ ਕਹਿੰਦਾ ਬੜੇ ਆਰਾਮ ਨਾਲ ਪਲੱਸ ਕਰੂਗੀ ਤੇ ਕਰ ਵੀ ਜਾਣਾ ਜੇ ਬਾਰਾਂ ਤੋਂ, ਕਿਉਂਕਿ ਤੀਸਰਾ ਦਿਨ ਤੇ ਹੋ ਗਿਆ ਸੂਈ ਨੂੰ। ਲਓ ਜੀ, ਲਓ ਜੀ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਹੋਈ ਆ।
ਨਿਸ਼ਾਨੀਆਂ ਸਾਰੀਆਂ ਜੀ, ਸੂਹ ਦੇ ਵੀ ਨਿਸ਼ਾਨ ਮਗਰ।
ਹੂੰ ਹਾਂ, ਸਾਰੀਆਂ ਹੀ ਹੈਗੀਆਂ ਐ।
ਹਾਂਜੀ,
ਤੇ ਥਣ ਲਿਆ, ਵਾਹ ਵਾਹ,
ਚਵਾਈ ਚ ਵੀ ਬਹੁਤ ਜੀ ਪੋਲੀ ਐਨ ਬਿਲਕੁਲ।
ਪੋਲੀ ਆ। ਧਾਰਾਂ ਮਰਵਾ ਕੇ ਵਿਖਾਉਣੀਆਂ,
ਵਿਖਾਉਣੀਆਂ ਤੇ ਵਿਖਾ ਦਿੰਨੇ ਜੀ।
ਵਿਖਾ ਦਿਓ ਜੀ। ਬੱਚਾ ਲਾ ਕੇ ਨਾ ਧਾਰਾਂ ਇੱਕ ਇੱਕ ਤੋਂ ਦੋ ਕਢਵਾ ਦਿਓ, ਅੰਦਾਜ਼ਾ ਲੱਗ ਜਾਂਦਾ ਜਿਹਨੇ ਦੂਰੋਂ ਨੇੜਿਓਂ ਆਉਣਾ ਕਿ ਚਵਾਈ ਪੋਲੀ ਆ ਤੇ ਜਾਂ ਕਿੱਦਾਂ ਦੀ ਆ। ਲਓ ਜੀ, ਬੱਚਾ ਲਾ ਕੇ ਤੁਹਾਨੂੰ ਧਾਰਾਂ ਕਢਵਾ ਦਿੰਦੇ ਆ। ਲਓ ਸੱਜਣੋ, ਥਣ ਥੁਣ ਪਸਮ ਕੇ ਚੰਗਾ ਕੱਢ ਆਈ ਆ। ਠੀਕ ਹੈ ਜੀ, ਤੇ ਬੱਚਾ ਅੱਗੇ ਬੰਨ ਲਓ। ਲਓ ਜੀ, ਲਓ ਸੱਜਣੋ, ਅਗਲੇ ਥਣਾਂ ਦਾ ਚਵਾ ਬਹੁਤ ਸੋਹਣਾ, ਠੀਕ ਆ। ਤੇ ਮਗਰੋਂ ਇਹ ਸਾਈਡ ਕਢਵਾ ਦਿਓ। ਵਾਹ ਜੀ ਵਾਹ, ਮੋਗੇ ਵਰਗੀ ਆਉਂਦੀ ਹੈ ਨਾ।
ਮੋਗਾ ਜੀ, ਮੋਗਾ ਮੋਗਾ ਮੋਗਾ।
ਚਲੋ ਬਸ ਕਰੋ ਕਰਮ ਵਾਲੀ ਨੂੰ।
ਹਾਂਜੀ ਹਾਂ,
ਬਾਕੀ ਜਿੰਨੇ ਵੀ ਖੜਨੀ ਆ, ਆਪਣੀ ਪਾਸ ਕਰਕੇ ਤਸੱਲੀ ਕਰਕੇ ਖੜਨੀ ਭੈਣ ਭਰਾ ਨੇ। ਤੇ ਮੈਂ ਚੰਗੀ ਆ, ਦੁੱਧ ਵਾਲੀ ਆ ਸੱਜਣੋ, ਨੀਲੀ ਰਾਵੀ ਪਿਓਰ ਆ ਗਈ। ਦੂਜੇ ਨੰਬਰ ਤੇ ਤੁਹਾਨੂੰ ਆ ਕੱਟੀ ਨੀਲੀ ਰਾਵੀ ਚ ਵਿਖਾਉਣੇ ਕਰਾਉਣੇ ਆ। ਪੁੱਛਦੇ ਆਪਾਂ ਪਤਾ ਇਹਦਾ ਵੀ ਜਾਇਜ਼ ਤੋਂ ਜਾਇਜ਼ ਕੀਮਤ ਜਿਹੜੀ ਰਹੂਗੀ। ਤੇ ਬਾਈ ਪਿੱਪਲ, ਮੈਂ ਦੀ ਕੀਮਤ ਕਿੰਨੀ ਕਰ ਦਈਏ?
ਮੈਂ ਜੀ ਦੇ ਦਈਏ ਇੱਕ ਚਾਲੀ ਦੀ,
ਨਹੀਂ, ਮਾਨ ਤਾਨ ਖੁੱਲਾ ਕਰਕੇ ਪਿਆਰ ਮੁਹੱਬਤ ਤੇ ਦੇ ਦਈਏ।
ਇੱਕ ਤੀਹ ਦੀ ਦੇ ਦਾਂਗੇ ਜੀ। ਹਾਂ,
ਨਹੀਂ, ਹੋ ਚ ਹੋਰ ਮਾਨ
ਉਹ 'ਚ ਤੁਸੀਂ ਕਰਾ ਲਓ ਫਿਰ।
ਨਹੀਂ, ਸਾਡੇ ਤੇ ਨਹੀਂ, ਤੁਸੀਂ ਆਪ ਹੀ ਕਰ ਦਿਓ।
ਇੱਕ ਪੱਚੀ ਦੀ ਦੇ ਦਾਂਗੇ। ਹਾਂ, ਨਾਲ
ਇੱਕ ਲੱਖ
ਪੱਚੀ ਹਜ਼ਾਰ ਦੀ।
ਹੋਰ ਛੱਡ ਦਈਏ ਦੋ ਤਿੰਨ ਹਜ਼ਾਰ, ਬਾਈ ਦੀ ਦੇ ਦਈਏ।
ਸੰਧੂ ਸਾਹਿਬ, ਮੈਂ ਵੇਖ ਲਓ, ਮੈਂ ਤਾਂ ਡੇਢ ਡੇਢ ਦੀਆਂ ਵਿਕਦੀਆਂ ਏਡੀਆਂ ਮੱਝਾਂ।
ਮੰਨਦੇ ਨੀਲੀ ਰਾਵੀ ਪਿਓ ਚੰਗੀ, ਮੈਂ ਦੁੱਧ ਵੀ ਪੰਦਰਾਂ ਕਿਲੋ ਪਾਉ।
ਕੱਦ ਕਾਠ ਵੇਖ ਲਓ, ਫੁੱਲ ਵੱਡੀ।
ਵਾਹ ਵਾਹ ਜੀ ਵਾਹ, ਥਾਲੇ ਵਾ ਚੰਗਾ ਹਨਾ।
ਹਾਂਜੀ,
ਤੇ ਇੱਕ ਬਾਈ ਦੀ ਕਰ ਦਈਏ ਜੈਸ ਨੂੰ, ਤੇ ਵੀਹ ਦੀ ਕਰ ਦਈਏ, ਵੀਹ ਦੀ ਕਰ ਦਈਏ ਜੈਸ ਨੂੰ।
ਦੇ ਦਾਂਗੇ ਜੀ। ਨਹੀਂ, ਇੱਕ ਬਾਈ ਦੀ ਦਵਾਂਗੇ ਜੀ।
ਜਾਣ ਦਈਏ ਹੁਣ ਪਿੱਪ- ਪਿੱਪਲਾ ਜਾਣ ਦਈਏ, ਕੁਛ ਨਹੀਂ ਹੁੰਦਾ, ਨਹੀਂ ਬਾਈ ਦਾ ਪਿਆਰ ਮੁਹੱਬਤ ਬੜਾ ਕਰਦੇ ਆ।
ਨਹੀਂ ਬਾਈ, ਨਹੀਂ ਬਾਈ ਦਾ ਕੁਛ ਨਹੀਂ।
ਇੱਕ ਲੱਖ ਵੀਹ ਹਜ਼ਾਰ ਦੀ ਜੈਸ ਨੂੰ ਕਰਦੇ ਮੇਰਾ ਭਰਾ,
ਚਲੋ ਠੀਕ ਆ ਜੀ, ਦੇ ਦਾਂਗੇ।
ਵਾਧਾ ਭਾਵੇਂ ਘਾਟਾ ਨਾ।
ਹਾਂਜੀ
ਤੇ ਅੱਗੇ ਆ ਗਈ ਕੱਟੀ ਹਨਾ, ਝੋਟੀ ਅਸਰ ਦੋਂਦੀ ਹੋ ਗਈ ਤੇ ਚੌਗੀ ਆ?
ਹਾਂਜੀ, ਦੋਂਦੀ ਆ ਜੀ।
ਦੋਂਦੀ ਆ। ਕੋਈ ਨੀ, ਬੱਚੇ ਨੂੰ ਲਾਮ ਬੰਦ ਹੋ ਮਾੜਾ ਜਿਹਾ ਨਾ, ਚੁੰਗ ਕੇ ਤੇ ਫਿਰ ਖਰਾਬ ਕਰੂਗਾ। ਸੱਜਣੋ, ਦੋਂਦੀ ਕੱਟੀ ਆ, ਠੀਕ ਆ, ਅਸਰ ਝੋਟੀ ਆ, ਚੰਗੀ ਆ, ਸੋਹਣੀ ਆ, ਪਿੱਠ ਪੁੜੇ ਦੀ ਸਾਰੀਆਂ ਹੀ ਨਿਸ਼ਾਨੀਆਂ ਨੂੰ ਕਵਰ ਕਰਦੀ ਆ। ਦੇਖ ਸਕਦੇ ਕੱਟੀ ਦੀ ਬਿਊਟੀ ਝੋਟੀ ਦੀ ਬਹੁਤ ਸੋਹਣੀ ਆ।
ਐ ਸਟੇਟ ਪੜਾਈ, ਅੱਖ ਮਣਕੀ ਗੁਲਾਬੀ ਜੀ ਐ।
ਹਾਂ, ਵਾਹ ਜੀ ਵਾਹ ਵਾਹ।
ਹਾਂਜੀ,
ਤੇ ਬਾਈ ਪਿੱਪਲ ਇਹਨੂੰ ਖੁੱਲ ਗਈ, ਤੋਰਾ ਤਾਰਾ ਕਰਾ ਦਈਏ ਚੈੱਕ।
ਆ ਜਾ ਕਰਮ ਵਾਲੀ।
ਦੋਂਦੀ ਹੋ ਗਈ ਹਨਾ?
ਹਾਂਜੀ।
ਠੀਕ ਆ। ਲਓ ਜੀ, ਥਣ ਚਾਰੇ ਹੀ ਆ, ਓਕੇ ਆ ਬਾਕੀ।
ਅਗਲਾ ਥਣ ਵੀ ਇੱਕ ਵਾਈਟ ਹੀ ਹੈ।
ਹਾਂ, ਬੱਗਾ ਥਾਣੇ। ਚਲੋ ਮੋੜ ਲਿਆਓ ਕਰਮ ਵਾਲੀ ਨੂੰ।
ਆ ਜਾ।
ਲਓ ਜੀ, ਕੱਟੀ ਬੜੀ ਪਿਆਰੀ ਝੋਟੀ। ਸੱਜਣੋ, ਜਿਹਨੇ ਨੀਲੀ ਨਸਲ ਦੀ ਚਾਹੁੰਦ ਚਾਹਵਾਨ ਨੇ, ਉਹ ਆਪਣੀ ਜਿਹੜੀ ਖਰੀਦਦਾਰੀ ਕਰ ਸਕਦਾ। ਲਓ ਜੀ। ਤੇ ਬਾਈ ਜੀ ਇਹਦੀ ਕੀਮਤ?
ਕੀਮਤ ਜੀ ਜੇ ਤਾਂ ਕਿਸੇ ਬਰੀਡਰ ਕੋਲੇ ਹੋਵੇ ਜੀ, ਫਿਰ ਤਾਂ ਕੱਟੀ ਇਹ ਪੰਜਾਹ ਹਜ਼ਾਰ ਰੁਪਏ ਦੀ, ਤੇ ਆਪਾਂ ਨੂੰ ਭਾਅ ਨਾ ਮਿਲੀ, ਭਾਅ ਨਾ ਆਪਾਂ ਦੇਣੀ ਆ।
ਹਾਂ ਹਾਂ, ਜੈਸ ਜੈਸ ਜੀ।
ਚਾਲੀ ਹਜ਼ਾਰ ਦੀ ਪੂਰੇ ਦੀ ਕੱਟੀ ਦੇ ਦਾਂਗੇ।
ਨਹੀਂ ਜੀ, ਮਾਨ ਤਾਨ ਖੁੱਲਾ ਕਰ ਗਏ।
ਦੋ ਛੱਡ ਦਾਂਗੇ ਜੀ।
ਨਹੀਂ ਜੀ, ਹੋਰ ਕਰ ਦਈਏ।
ਹੋਰ ਵੇਖ ਲਓ ਸੰਧੂ ਸਾਹਿਬ, ਕੱਟੀ ਵੀ ਚੰਗੀ ਆ।
ਨਹੀਂ, ਚੰਗੀ ਮੰਨਦੇ ਆ ਫਿਰ।
ਹਾਂ, ਸਿੰਗੀ ਸੁੰਗੀ ਵੇਖੋ।
ਜੈਸ ਨੋ ਜੀ, ਜੈਸ ਨੋ ਕਰ ਦੋ।
ਜੈਸ ਨੂੰ ਪੈਂਤੀ ਦੀ ਦੇ ਦਾਂਗੇ ਆਮ ਨੂੰ, ਤੇਤੀ ਦੀ ਦੇ ਦਾਂਗੇ।
ਦੋ ਹੋਰ ਛੱਡ ਦਈਏ, ਦੇ ਦਿਓ। ਚੱਲ ਠੀਕ ਆ।
ਹਾਂਜੀ,
ਲਓ ਸੱਜਣੋ, ਇਹ ਦੋ ਪਸ਼ੂ ਆ ਤੇ ਖਰੀਦਦਾਰੀ ਕਰਿਓ ਜਿਹੜੇ ਵੀ ਚੰਗੀ ਚੀਜ਼ ਲੱਗੀ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।
ਆਹ ਵੇਖੋ ਯਾਰ।